100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, ਉਹ ਲੈ ਜਾਓ 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ। ਉਹ ਜਿਹੜਾ ਬਾਜ਼ਾਰ 'ਚ ਮਿਲਦਾ 5-500 ਦਾ। Matu Shree Dastar, ਬਾਘੇ ਪੁਰਾਣੇ ਆ ਜਾਓ। 5 ਦਿਨ ਦੀ ਲੱਗੀ ਸੇਲ 8 ਜੁਲਾਈ ਤੱਕ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਆ ਜਾਓ।
ਉਹ ਕਢਾਈ ਵਾਲੇ ਸੂਟ, ਉਹ ਵਰਕ ਵਾਲੇ ਸੂਟ 5-500, 6-600 ਬਾਜ਼ਾਰਾਂ 'ਚ, ਇੱਥੇ 500 ਰੁਪਏ ਦੇ 5 ਸੂਟ।
ਦੁਪੱਟਿਆਂ ਦੇ ਨਾਲ 200 ਰੁਪਏ। ਰੇਟ ਦੇਖੋ, ਲਿਖ ਲਿਖ ਕੇ ਲਾਤਾ ਜੀ, ਲਿਖ ਲਿਖ ਕੇ ਲਾਤਾ।
ਕੈਮਰੇ ਵਾਲੇ ਵੀਰੇ, ਕਢਾਈ ਤੇ ਪਿਆ ਤੇ ਫੋਕਸ ਆ ਦੁਪੱਟੇ ਨਾਲ। ਬਾਜ਼ਾਰਾਂ 'ਚ ਰੇਟ 500, ਇੱਥੇ 500 ਰੁਪਏ ਦੇ ਦੋ ਸੂਟ ਹੈ, ਦੋ ਸੂਟ।
ਉਹ ਰੈਡੀਮੇਡ ਸੂਟ, ਕਢਾਈਆਂ ਕੱਢੇ, ਪਲਾਜੋ ਸੂਟ, ਨਾਰਾ ਕੱਟ ਸੂਟ, ਉਹ ਬਾਜ਼ਾਰ 'ਚ ਮਿਲਦਾ 800 ਰੁਪਏ ਦਾ ਇੱਕ, 900 ਰੁਪਏ ਦਾ ਇੱਕ। ਸਾਡੇ ਕੋਲ ਆ ਜਾਓ, 8-800 ਵਾਲੇ, 9-900 ਵਾਲੇ ਰੈਡੀਮੇਡ ਲੈ ਜਾਓ 250 ਰੁਪਏ।
ਜਾਮ ਕਾਟਨ ਦਾ ਸੂਟ ਬਾਜ਼ਾਰ 'ਚ 1000 ਰੁਪਏ ਦਾ ਇੱਕ, ਇੱਥੇ ਮਿਲਨੇ 1000 ਰੁਪਏ ਦੇ ਦੋ ਕਾਟਨ ਦੁਪੱਟਿਆਂ ਨਾਲ।
ਦੇਖੋ ਇੱਥੇ ਆਉਣ ਦਾ ਫਾਇਦਾ ਕੀ ਆ, ਇੱਕ ਤਾਂ ਅਸੀਂ ਦੇ ਰਹੇ ਹਾਂ ਸਸਤਾ ਕੱਪੜਾ, ਦੂਜਾ ਤੁਸੀਂ ਬੱਸ ਸਟੈਂਡ ਬਾਘੇ ਪੁਰਾਣੇ ਆ ਜਾਓ, ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਉਸ ਤੋਂ ਬਾਅਦ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਚਾਰੇ ਪਾਸੇ ਕੈਮਰਾ ਘੁਮਾ ਦਿਓ, ਚਾਰੇ ਪਾਸੇ ਕੈਮਰਾ ਘੁਮਾ ਦਿਓ। ਦੇਖੋ ਠਾਠਾ ਮਾਰਦਾ ਇਕੱਠ, ਬਹੁਤ ਦੂਰੋਂ ਦੂਰੋਂ ਲੋਕ ਆ ਗਏ ਆ। ਖੱਬੇ ਹੱਥ ਦੇਖੋ ਕਿੰਨਾ ਰਸ਼, ਸੱਜੇ ਹੱਥ ਦੇਖੋ, ਸਾਹਮਣੇ ਦੇਖੋ, ਪਿੱਛੇ ਦੇਖੋ, ਚਾਰੇ ਹੀ ਪਾਸੇ ਲੋਕਾਂ ਦਾ ਰਸ਼ ਪੈ ਗਿਆ।
ਆਹ ਚੈੱਕ ਕਰੋ ਫਰੰਟ, ਆਹ ਚੈੱਕ ਕਰੋ ਬੈਕ ਦੇ ਨਾਲ ਦੁਪੱਟਾ ਲੱਗਿਆ ਪਿਓਰ ਦਾ। ਬਾਜ਼ਾਰ 'ਚ 1500 ਰੁਪਏ ਦਾ, ਇੱਥੇ 1500 ਦੇ ਦੋ।
ਉਹ ਆਹ ਦੇਖੋ, ਜਿਨ੍ਹਾਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਲੈਣਾ, ਜਿਹੜਾ ਬਾਜ਼ਾਰ ਜਾ ਕੇ ਤੁਸੀਂ ਲੈਂਦੇ ਹੋ 50-50 ਹਜ਼ਾਰ ਦਾ, ਸਾਡੇ ਕੋਲ ਆ ਜਾਓ, 50,000 ਵਾਲਾ ਕੱਪੜਾ ਸਿਰਫ 15,000 ਚ ਲੈ ਜਾਓ। ਓਏ ਆਹ ਵੀ ਦੇਖੋ, ਉਹ ਰਾਣੀਆਂ ਮਹਾਰਾਣੀਆਂ ਵਾਲੇ, ਉਹ ਕਢਾਈਆਂ ਵਾਲੇ ਸੂਟ ਦੁਪੱਟੇ ਨਾਲ ਬਾਜ਼ਾਰ 'ਚ 2500 ਰੁਪਈਆ, ਸਾਡੇ ਕੋਲੋਂ ਲੈ ਜਾਓ ਸਿਰਫ 850 ਦਾ ਸੂਟ।
ਕਰੇਬ ਦਾ ਸੂਟ ਹੈ, ਘੇਰੇ ਤੇ ਕੰਮ, ਗਲੇ ਤੇ ਕੰਮ, ਬਾਜ਼ਾਰ 'ਚ 3000 ਰੁਪਏ ਦਾ ਇੱਕ ਸੂਟ, ਇੱਥੇ 1000।
ਸੂਟ ਕਹਿੰਦਾ ਮੈਂ ਸੋਹਣਾ ਆ, ਉਹ ਦੁਪੱਟਾ ਕਹਿੰਦਾ ਮੈਂ ਸੋਹਣਾ ਆ, ਸੋਹਣੇ ਦੋਨੇ ਬਹੁਤ ਆ, ਜਿਹੜਾ ਪਾਲੂ ਉਹ ਉਦੋਂ ਵੱਧ ਸੋਹਣਾ ਆ। 5000 ਵਾਲਾ ਸੂਟ 1800 ਰੁਪਏ ਦਾ ਕਰਤਾ, ਲੈ ਜਾਓ।
ਦੇਖੋ ਭਾਜੀ, ਸੂਟਾਂ ਦੇ ਨਾਲ ਲਹਿੰਗੇ, ਸ਼ਰਾਰੇ, ਗਰਾਰੇ ਸਾਰਾ ਕੁਝ ਹੀ ਮਿਲ ਜਾਂਦਾ ਹੈ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕੇਟਾਂ ਉਹ ਵੀ ਇੱਥੋਂ ਮਿਲ ਜਾਂਦੀਆਂ।
100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, ਉਹ ਲੈ ਜਾਓ 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ। ਉਹ ਜਿਹੜਾ ਬਾਜ਼ਾਰ 'ਚ ਮਿਲਦਾ 5-500 ਦਾ। Matu Shree Dastar, ਬਾਘੇ ਪੁਰਾਣੇ ਆ ਜਾਓ, 5 ਦਿਨ ਦੀ ਲੱਗੀ ਸੇਲ, 500 ਵਾਲਾ ਸੂਟ ਲੈ ਜਾਓ 100 ਰੁਪਏ 'ਚ, 100 ਰੁਪਏ 'ਚ, 100 ਰੁਪਏ 'ਚ। 8 ਜੁਲਾਈ ਤੱਕ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਸੋਮਵਾਰ ਆ ਜਾਓ, 5-500 ਵਾਲੇ ਸੂਟ ਲੈ ਜਾਓ 100-100 ਰੁਪਏ 'ਚ, 100-100 ਰੁਪਏ 'ਚ, 100-100 ਰੁਪਏ 'ਚ।
100-100 ਰੁਪਏ, 100-100 ਰੁਪਏ। ਉਹ ਕਢਾਈ ਵਾਲੇ ਸੂਟ, ਉਹ ਵਰਕ ਵਾਲੇ ਸੂਟ 500-500, 600-600 ਬਾਜ਼ਾਰਾਂ 'ਚ, ਇੱਥੇ 500 ਰੁਪਏ ਦੇ 5 ਸੂਟ। ਚੱਕੋ, ਇੱਕ ਹੋਰ ਪਟਾਕਾ ਪਾ ਦਿੰਨੇ ਆ। ਆਲ ਓਵਰ ਸੂਟ ਭਾਜੀ ਸਿਰਫ 5 ਦਿਨ, ਆਲ ਓਵਰ ਸੂਟ ਨਾਲ ਪਿਓਰ ਦਾ ਦੁਪੱਟਾ 500 ਵਾਲਾ 200 'ਚ।
ਉਹ ਦੇਖੋ, ਲੈ ਜਾਓ 200 ਰੁਪਏ, 200 ਰੁਪਏ, 200 ਰੁਪਏ, ਦੁਪੱਟਿਆਂ ਦੇ ਨਾਲ 200 ਰੁਪਏ। ਰੇਟ ਦੇਖੋ, ਲਿਖ ਲਿਖ ਕੇ ਲਾਤਾ ਜੀ, ਲਿਖ ਲਿਖ ਕੇ ਲਾਤਾ। 5-500 ਵਾਲੇ ਸੂਟ ਦੁਪੱਟਿਆਂ ਦੇ ਨਾਲ ਕਰਤੇ 200 ਦੇ ਵਿੱਚ। ਜਿਨ੍ਹਾਂ ਨੇ ਕਰਨਾ ਨਵਾਂ ਕੰਮ ਸ਼ੁਰੂ, ਜਿਹੜੇ ਰੀਸੇਲਰ ਆ, ਜਿਹੜੇ ਦੁਕਾਨਦਾਰ ਆ, ਛੇਤੀ ਛੇਤੀ ਆ ਜਾਓ, ਬਹੁਤ ਵੱਡੇ ਫਾਇਦੇ ਕਰਾਂਗੇ, ਬਹੁਤ ਵੱਡੇ ਫਾਇਦੇ। 200 ਰੁਪਏ ਦਾ ਸੂਟ ਕਰਤਾ।
ਚੱਕੋ ਭਾਜੀ, ਉਹ ਕਢਾਈ ਕੀਤਾ ਘੇਰੇ ਤੇ। ਓਏ ਕੈਮਰੇ ਵਾਲੇ ਵੀਰੇ, ਕਢਾਈ ਤੇ ਬਿਆ ਤੇ ਫੋਕਸ ਆ ਦੁਪੱਟੇ ਨਾਲ। ਬਾਜ਼ਾਰਾਂ 'ਚ ਰੇਟ 500, ਇੱਥੇ 500 ਰੁਪਏ ਦੇ ਦੋ ਸੂਟ ਹੈ, ਦੋ ਸੂਟ।
ਓਏ ਆਹ ਦੇਖੋ ਜੀ, ਪਟਾਕੇ ਦੇ ਪਟਾਕੇ, ਔਰ ਰੈਡੀਮੇਡ ਸੂਟ, ਕਢਾਈਆਂ ਕੱਢੇ, ਪਲਾਜੋ ਸੂਟ, ਨਾਰਾ ਕੱਟ ਸੂਟ। ਉਹ ਬਾਜ਼ਾਰ 'ਚ ਮਿਲਦਾ 800 ਰੁਪਏ ਦਾ ਇੱਕ, 900 ਰੁਪਏ ਦਾ ਇੱਕ। ਸਾਡੇ ਕੋਲ ਆ ਜਾਓ, 8-800 ਵਾਲੇ, 9-900 ਵਾਲੇ ਰੈਡੀਮੇਡ ਲੈ ਜਾਓ, 250 ਰੁਪਏ, 250 ਰੁਪਏ, 500 ਦੇ ਦੋ, 500 ਦੇ ਦੋ, ਇੱਕ ਪਾ ਦੂਜਾ ਧੋ।
ਡਿਜ਼ਾਈਨ ਬਹੁਤ ਹੈ, ਵਰਕ ਵਾਲੇ ਪਲਾਜੋ ਆ ਚੱਕੋ। ਬਾਜ਼ਾਰਾਂ 'ਚ 6-600 ਰੁਪਿਆ ਸਮਾਈ, 15-1500 ਰੁਪਏ ਦਾ ਸੂਟ ਤੇ ਬਣ ਜਾਂਦਾ ਬਹੁਤ ਮਹਿੰਗਾ ਸੂਟ। ਚੱਕੋ ਜੀ, ਲੈ ਜਾਓ 250 ਰੁਪਏ, 500 ਦੇ ਦੋ, 500 ਦੇ ਦੋ, 500 ਦੇ ਦੋ। ਓਏ
ਆਹ ਦੇਖੋ, ਆਹ ਦੇਖੋ ਜੀ, ਬਾਜ਼ਾਰ 'ਚ ਕੋਈ ਕਹਿੰਦਾ 800, ਕੋਈ ਕਹਿੰਦਾ 900, ਸਾਡੇ ਕੋਲ ਆ ਜਾਓ, ਖੁੱਲੇ ਡੁੱਲੇ ਦੁਪੱਟਿਆਂ ਦੇ ਨਾਲ 700 ਦੇ ਦੋ, 350 ਦਾ ਲੈ ਜਾਓ, 350 ਰੁਪਏ ਦਾ ਸੂਟ। ਛੇਤੀ ਛੇਤੀ ਆ ਜਾਓ, 5 ਦਿਨ, 5 ਦਿਨ ਬਹੁਤ ਵੱਡੇ ਫਾਇਦੇ ਹੋਣੇ ਆ। ਦੇਖੋ ਇੱਥੇ ਆਉਣ ਦਾ ਫਾਇਦਾ ਕੀ ਆ, ਇੱਕ ਤਾਂ ਅਸੀਂ ਦੇ ਰਹੇ ਹਾਂ ਸਸਤਾ ਕੱਪੜਾ, ਦੂਜਾ ਤੁਸੀਂ ਬੱਸ ਸਟੈਂਡ ਬਾਘੇ ਪੁਰਾਣੇ ਆ ਜਾਓ, ਬੱਸ 'ਚ ਆ ਜਾਓ, ਟੈਂਪੂ 'ਚ ਆ ਜਾਓ, ਉਸ ਤੋਂ ਬਾਅਦ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ। ਤੁਸੀਂ ਮਾਤੂ ਸ਼੍ਰੀ ਦਸਤਾਰ ਤੇ ਸਟੋਰ ਤੇ ਰਿਕਸ਼ੇ ਤੇ ਆਉਣ ਦਾ 1 ਰੁਪਈਆ ਵੀ ਨਹੀਂ ਦੇਣਾ, ਫ੍ਰੀ ਦੇ ਵਿੱਚ ਰਿਕਸ਼ੇ 'ਚ ਆ ਜਾਓ, ਵੱਡੇ ਫਾਇਦੇ ਕਰਾਂਗੇ। ਐਦਾਂ ਦੇ 8-8 9-900 ਵਾਲੇ ਸੂਟ 350 ਹੀ ਦਵਾਂਗੇ।
ਚੱਕੋ ਜੀ, ਜਾਮ ਕਾਟਨ ਦਾ ਸੂਟ ਬਾਜ਼ਾਰ 'ਚ 1000 ਰੁਪਏ ਦਾ ਇੱਕ, ਇੱਥੇ ਮਿਲਨੇ 1000 ਰੁਪਏ ਦੇ ਦੋ ਕਾਟਨ ਦੁਪੱਟਿਆਂ ਨਾਲ। ਡਿਜ਼ਾਈਨ ਬਹੁਤ ਹੈ, ਗਲੇ ਤੇ ਕੰਮ ਬਹੁਤ ਸੋਹਣਾ, ਵਰਕ ਬਹੁਤ ਸੋਹਣਾ, ਨਵੀਆਂ ਚੀਜ਼ਾਂ। ਆਹ ਡਿਜੀਟਲ ਚੈੱਕ ਕਰ ਲਓ, ਸਰੋਕਸੀ ਦਾ ਵਰਕ ਹੋਇਆ, ਪਿਓਰ ਦਾ ਦੁਪੱਟਾ ਲੱਗਿਆ, ਕੰਟਰਾਸਟ ਆਈਟਮ 500 ਦਾ 1000 ਤੇ ਦੋ।
ਉਹ ਦੇਖੋ, ਚਾਰੇ ਪਾਸੇ ਕੈਮਰਾ ਘੁਮਾ ਦਿਓ, ਚਾਰੇ ਪਾਸੇ ਕੈਮਰਾ ਘੁਮਾ ਦਿਓ। ਦੇਖੋ ਠਾਠਾ ਮਾਰਦਾ ਇਕੱਠ, ਬਹੁਤ ਦੂਰੋਂ ਦੂਰੋਂ ਲੋਕ ਆ ਗਏ ਆ। ਖੱਬੇ ਹੱਥ ਦੇਖੋ ਕਿੰਨਾ ਰਸ਼, ਸੱਜੇ ਹੱਥ ਦੇਖੋ, ਸਾਹਮਣੇ ਦੇਖੋ, ਪਿੱਛੇ ਦੇਖੋ, ਚਾਰੇ ਹੀ ਪਾਸੇ ਲੋਕਾਂ ਦਾ ਰਸ਼ ਪੈ ਗਿਆ। ਉਹ ਬਾਹਰ ਵੀ ਕੈਮਰਾ ਮਾਰ ਕੇ ਦਿਖਾ ਦਿਓ, ਦੇਖੋ ਬਾਹਰ ਕਿੰਨਾ ਠਾਠਾ ਮਾਰਦਾ ਇਕੱਠ, ਲੋਕਾਂ ਨੇ ਗੱਡੀਆਂ ਭਰ ਲਈਆਂ, ਵੱਡੀਆਂ ਵੱਡੀਆਂ ਗੱਡੀਆਂ, ਥਾਰਾਂ, ਕਾਰਾਂ, ਫੋਰਚੂਨਰਾਂ। ਉਹ ਖੱਬੇ ਹੱਥ ਦੇਖੋ ਮੋਟਰਸਾਈਕਲ, ਸਕੂਟਰ, ਉਹ ਉਧਰ ਦੇਖੋ ਰਿਕਸ਼ੇ ਭਰ ਭਰ ਕੇ ਆ ਗਏ।
ਉਹ ਗੇਟ ਭਰ ਗਏ, ਗੇਟ ਬੰਦ ਕਰਨ ਵਾਲੇ ਹੋ ਗਏ। ਉਹ ਰਸ਼ ਦੇਖੋ ਦਰਵਾਜ਼ੇ ਤੇ ਕਿੰਨਾ, ਉਹ ਲੋਕਾਂ ਨੂੰ ਰੋਕਣਾ ਪਿਆ, ਉਹ ਭੀੜ ਨੂੰ ਰੋਕਣਾ ਪਿਆ।
ਉਹ ਜਾਮ ਲੱਗ ਗਿਆ, ਜਾਮ, ਸੜਕਾਂ ਜਾਮ ਹੋ ਗਈਆਂ।
ਚੱਕੋ
ਬਾਘੇ ਪੁਰਾਣੇ ਦੇ ਬਾਜ਼ਾਰ ਕਰਤੇ ਵੇਲੇ, Matu Shree Dastar, ਮੋਗਾ ਰੋਡ, ਬਾਘੇ ਪੁਰਾਣੇ ਲੱਗ ਗਏ ਮੇਲੇ।
ਚੱਕੋ ਜੀ 12-1200 ਵਾਲੇ ਸੂਟ, ਆਹ ਚੈੱਕ ਕਰੋ ਵਰਕ, ਆਹ ਦੁਪੱਟੇ ਪਿਓਰ ਦੇ 12-1200 ਵਾਲੇ 650 ਰੁਪਏ 'ਚ ਲੈ ਜਾਓ। ਚੱਕੋ ਜੀ, ਵਰਕ ਕਿੰਨਾ ਸ਼ਾਨਦਾਰ ਹੈ। ਕਾਟਨ ਦੇ ਸੂਟ ਟੀਚਰਾਂ ਵਾਲੇ, ਮੈਡਮ ਵਾਲੇ 15-1500 ਵਾਲੇ 750 'ਚ ਲੈ ਜਾਓ।
ਆਹ ਦੇਖੋ ਕੁੜੀਆਂ ਦੀ ਪਹਿਲੀ ਪਸੰਦ, ਕਹਿੰਦੇ ਸਾਨੂੰ ਚਾਹੀਦੇ ਸੁਪਰ ਸੁਪਰ ਸੂਟ। ਹੁਣ ਤੁਹਾਨੂੰ ਸੁਪਰ ਸੂਟ ਲੈਣ ਲਈ ਕਿਤੇ ਚੰਡੀਗੜ੍ਹ ਮੁਹਾਲੀ ਜਾਣ ਦੀ ਲੋੜ ਨਹੀਂ, ਬਾਘੇ ਪੁਰਾਣੇ ਆ ਜਾਓ। ਜਿਹੜੇ ਬਾਜ਼ਾਰ 'ਚ ਮਿਲਦੇ 2-2000 ਦੇ ਸੂਟ 750 'ਚ ਲੈ ਜਾਓ, 1500 ਦੇ ਦੋ ਲੈ ਜਾਓ, ਇੱਕ ਨਾਲ ਇੱਕ ਫ੍ਰੀ ਲੈ ਜਾਓ। ਰੰਗ ਵੀ ਸੋਹਣੇ ਸੋਹਣੇ ਆ ਗਏ, ਉਹ ਡਿਜ਼ਾਈਨ ਵੀ ਖਰੇ ਖਰੇ ਆ ਗਏ, ਉਹ ਦੁਪੱਟਾ ਵੀ ਚੈੱਕ ਕਰ ਲਓ। 750, 750, 750।
ਦੇਖੋ ਜੀ, ਇੱਕ ਤੋਂ ਇੱਕ ਸੂਟ ਹੈ, ਇਹ ਕੋਈ ਲਾਟ ਨਹੀਂ ਹੈ, ਵੈਰਾਈਟੀ ਬੜੀ ਸ਼ਾਨਦਾਰ ਹੈ, ਨਵੀਂ ਵੈਰਾਈਟੀਆਂ। ਉਹ ਚੈੱਕ ਕਰੋ ਕਾਟਨ ਦੇ ਸੂਟ ਨਵੇਂ ਨਵੇਂ, ਓਏ ਵੱਖਰੇ ਵੱਖਰੇ ਡਿਜ਼ਾਈਨ ਆ, ਵੱਖਰੇ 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 ਵੱਖਰੇ।
ਦੇਖੋ ਰੰਗ ਵੀ ਸੋਹਣੇ ਸੋਹਣੇ, ਬਲੈਕ ਲੈ ਜਾਓ, ਵਾਈਟ ਲੈ ਜਾਓ, ਮਹਿਰੂਮ ਲੈ ਜਾਓ, ਗ੍ਰੀਨ ਲੈ ਜਾਓ, ਬਲੂ ਲੈ ਜਾਓ। ਆਹ ਦੇਖੋ ਚੀਜ਼ਾਂ ਚੁਣ ਚੁਣ ਕੇ ਚੀਜ਼ਾਂ ਲਿਆਂਦੀਆਂ, 8-800, 9-900, 1000-1000 ਰੁਪਏ ਚ ਕਰਤੇ। ਦੁਪੱਟੇ ਦੇਖੋ, ਦੁਪੱਟੇ ਬਈ, ਦੁਪੱਟੇ ਕਹਿੰਦੇ ਕਿਤੇ ਕੁੜੀ ਨੂੰ ਨਜ਼ਰ ਨਾ ਲੱਗ ਜਵੇ। ਐਦਾਂ ਦੇ ਸੂਟ ਬਾਜ਼ਾਰ 'ਚ 2500, 2800, 2600, ਸਾਡੇ ਕੋਲ ਆ ਜਾਓ 1200 ਚ ਸੂਟ ਲੈ ਜਾਓ, 1200 ਰੁਪਏ ਸੂਟ। ਆਹ ਵੀ ਦੇਖੋ ਸੋਹਣੇ ਸੋਹਣੇ ਦੁਪੱਟਿਆਂ ਦੇ ਨਾਲ designer designer ਸੂਟ। ਗੱਲ ਇੱਥੇ ਨਹੀਂ ਮੁੱਕੀ।
ਚੱਕੋ, ਓਏ ਮੁੱਕਣੀ ਨਹੀਂ ਗੱਲ, ਗੱਲ ਇੱਥੋਂ ਸ਼ੁਰੂ ਹੋਣੀ ਆ। ਆਹ ਚੈੱਕ ਕਰੋ ਫਰੰਟ, ਆਹ ਚੈੱਕ ਕਰੋ ਬੈਕ ਦੇ ਨਾਲ ਦੁਪੱਟਾ ਲੱਗਿਆ ਪਿਓਰ ਦਾ, ਬਾਜ਼ਾਰ 'ਚ 1500 ਰੁਪਏ ਦਾ, ਇੱਥੇ 1500 ਦੇ ਦੋ। ਡਿਜ਼ਾਈਨ ਦੇਖੀ ਚੱਲੋ, ਜਿਹੜੇ ਮਰਜ਼ੀ ਡਿਜ਼ਾਈਨ ਲੈ ਲਓ, ਜਿਹੜੇ ਮਰਜ਼ੀ ਵਰਕ ਵਾਲਾ ਸੂਟ ਲੈ ਲਓ, 1500 ਦੇ ਦੋ। 750 ਰੁਪਿਆ ਫਲੈਟ ਰੇਟ ਕਰਤਾ ਜੀ, 1500 ਵਾਲਾ ਸੂਟ ਕਰਤਾ 750 ਦਾ।
ਦੇਖੋ ਚੈਲੰਜ ਆ ਚੈਲੰਜ, ਕਿਸੇ ਨੇ 1800 ਮੰਗਣਾ, ਕਿਸੇ ਨੇ 2000 ਮੰਗਣਾ, ਸਾਡੇ ਕੋਲ ਆ ਜਾਓ, ਜਿਹੜਾ ਮਰਜ਼ੀ ਸੂਟ ਚੱਕੋ 750 ਚ, ਆ ਵੀ ਚੱਕੋ 750 ਚ, ਆ ਵੀ ਲੈ ਜਾਓ 750 ਚ, 1500 ਦੇ ਦੋ। ਉਹ ਆ ਦੇਖੋ ਜਿਨ੍ਹਾਂ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਲੈਣਾ, ਜਿਹੜਾ ਬਾਜ਼ਾਰ ਜਾ ਕੇ ਤੁਸੀਂ ਲੈਂਦੇ ਹੋ 50-50 ਹਜ਼ਾਰ ਦਾ, ਸਾਡੇ ਕੋਲ ਆ ਜਾਓ, 50,000 ਵਾਲਾ ਕੱਪੜਾ ਸਿਰਫ 15,000 ਚ ਲੈ ਜਾਓ। ਫਾਇਦੇ ਕਰ ਦਿਆਂਗੇ ਫਾਇਦੇ। ਆਹ ਦੇਖੋ ਚੀਜ਼ਾਂ, 2-2000 ਵਾਲੇ ਸੂਟ ਵੀ 750 ਚ ਕਰਤੇ ਆ।
ਚੱਕੋ ਭਾਜੀ, ਆ ਬੁਟੀਕ ਸੂਟਾਂ ਤੇ ਵੀ ਆਫਰ ਲਾ ਦਿੰਨੇ ਆ, 15-1500, 16-1600 ਤੋਂ ਵਿਕਣ ਵਾਲਾ 850 ਰੁਪਏ ਦਾ ਬੁਟੀਕ ਸੂਟ। ਆ ਚੈੱਕ ਕਰੋ ਜੀ, ਵਰਕ ਚੈੱਕ ਕਰੋ ਸ਼ਾਨਦਾਰ ਕਿੰਨਾ, ਡਿਜ਼ਾਈਨਰ ਦੁਪੱਟੇ, designer suits ਸਿਰਫ 850, 850, 850।
ਆਹ ਦੇਖੋ ਜੀ, ਆਹ ਸੂਟ ਨੇ ਤਾਂ ਧੁੰਮਾਂ ਹੀ ਪਾਤੀਆਂ, ਬੁਟੀਕਾਂ ਵਾਲੇ ਪੀਸ ਆ। ਦੁਪੱਟੇ ਚੈੱਕ ਕਰ ਲਓ, ਫਰੰਟ ਸੂਟ ਘੇਰੇ ਸਾਰੇ ਚੈੱਕ ਕਰ ਲਓ। ਜਿਹੜਾ ਬਾਜ਼ਾਰ 'ਚ 3000 ਦਾ ਸੂਟ ਸਾਡੇ ਕੋਲੋਂ ਲੈ ਜਾਓ ਸਿਰਫ 1000 'ਚ। ਮੈਂ ਕਿਹਾ ਫਾਇਦੇ ਬਹੁਤ ਸਾਰੇ ਹੋ ਰਹੇ ਆ, ਝੂਠ ਬੋਲਦੇ ਕੋਈ ਨਹੀਂ। ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਲਿਖ ਕੇ ਲਾਤਾ। ਮਿਲਣਾ 5 ਦਿਨ ਆ, 5 ਦਿਨ ਦੀ ਸੇਲ 'ਚ ਵੱਡੇ ਫਾਇਦੇ ਹੋਣੇ ਆ।
ਪਿੰਡਾਂ ਤੋਂ ਲੋਕ ਆ ਗਏ, ਸ਼ਹਿਰਾਂ ਤੋਂ ਲੋਕ ਆ ਗਏ, ਉਹ ਲੋਕ ਗਰੁੱਪ ਬਣਾ ਬਣਾ ਕੇ ਆ ਗਏ, ਸਾਰਾ ਸ਼ਹਿਰ ਜਾਮ ਕਰਤਾ, ਬੱਸਾਂ ਭਰ ਭਰ ਕੇ ਆ ਗਏ ਲੋਕ, ਮੋਟਰਸਾਈਕਲਾਂ ਤੇ ਆ ਗਏ, ਗੱਡੀਆਂ ਦੇ ਵਿੱਚ ਆ ਗਏ। ਤੁਸੀਂ ਘਰਾਂ 'ਚ ਨਾ ਬੈਠੇ ਰਹੋ, ਕਿਉਂਕਿ ਫਾਇਦੇ ਹੋ ਰਹੇ ਆ। ਬਾਜ਼ਾਰ ਨਾਲੋਂ 70-70% ਡਿਸਕਾਊਂਟ ਤੇ ਕੱਪੜਾ ਦੇ ਰਹੇ ਆ। ਸਸਤੇ ਕੱਪੜੇ, ਚਾਹੇ 100 ਰੁਪਏ ਦਾ ਸੂਟ ਲੈ ਜਾਓ, 200 ਦਾ ਲੈ ਜਾਓ, 250 ਦਾ ਲੈ ਜਾਓ, 500 ਦਾ ਲੈ ਜਾਓ, 2000 ਦਾ ਲੈ ਜਾਓ, ਭਾਵੇਂ 5000 ਦਾ ਲੈ ਜਾਓ।
ਬਿਲਕੁਲ ਭਾਜੀ, ਦਾਜਵਰੀ ਦਾ ਸੂਟ ਚੈਲੰਜ ਕਰਕੇ ਵੇਚਦੇ ਆ। ਕਹਿੰਦੇ ਦਾਜਵਰੀ ਜਿਹੜੀ ਮਿਲਣੀ 50,000 ਦੀ, ਉਹ 15,000 ਚ ਦਵਾਂਗੇ। ਜਿਹੜੀ ਲੱਖ ਵਾਲੀ ਦਾਜਵਰੀ 50,000 ਚ ਦਵਾਂਗੇ। ਜਿਹੜੀ ਦਾਜਵਰੀ 2.5 ਲੱਖ ਵਾਲੀ ਆ, ਉਹ ਲੱਖ ਰੁਪਏ ਦੀ ਦਵਾਂਗੇ, ਉਹ ਇਹਨਾਂ ਸੂਟਾਂ ਨਾਲ ਦਵਾਂਗੇ। ਇਹ ਸੂਟ ਬਾਜ਼ਾਰ 'ਚ 25-2500 ਦੇ, ਇੱਥੇ 1000 ਰੁਪਏ 'ਚ ਲੈ ਜਾਓ, 1000 ਰੁਪਏ 'ਚ।
ਓਏ ਆਹ ਵੀ ਦੇਖੋ, ਉਹ ਰਾਣੀਆਂ ਮਹਾਰਾਣੀਆਂ ਵਾਲੇ, ਉਹ ਕਢਾਈਆਂ ਵਾਲੇ ਸੂਟ ਦੁਪੱਟੇ ਨਾਲ ਬਾਜ਼ਾਰ 'ਚ 2500 ਰੁਪਈਆ, ਸਾਡੇ ਕੋਲੋਂ ਲੈ ਜਾਓ ਸਿਰਫ 850 ਦਾ ਸੂਟ। ਫਰਕ ਦੇਖੋ ਕਿੰਨਾ, ਬਾਜ਼ਾਰ ਨਾਲੋਂ 4-4 ਗੁਣਾ ਫਰਕ ਪਾਤਾ।
ਦੇਖੋ ਜੀ, ਕਰੇਬ ਦਾ ਸੂਟ ਹੈ, ਘੇਰੇ ਤੇ ਕੰਮ, ਗਲੇ ਤੇ ਕੰਮ। ਬਾਜ਼ਾਰ 'ਚ 3000 ਰੁਪਏ ਦਾ ਇੱਕ ਸੂਟ, ਇੱਥੇ 1000, ਹਾਂਜੀ 1000 ਰੁਪਏ ਦਾ ਸੂਟ ਦੇ ਰਹੇ, 1000 ਰੁਪਏ ਦਾ।
ਆ ਵੀ ਤੁਸੀਂ ਚੈੱਕ ਕਰ ਲਓ, ਮੈਂ ਕਿਹਾ ਚਮ ਚਮ ਕਰਦਾ ਸੂਟ, ਬਾਜ਼ਾਰ ਦੇ ਵਿੱਚ ਕੋਈ 3000, ਕੋਈ 3200, ਕੋਈ 3500, ਲੈ ਜਾਓ 1275 ਚ, 1275 ਚ ਦੇ ਦਿਆਂਗੇ। ਆ ਵੀ 1275 ਚ, ਉਹ 1275 ਚ ਕਰਤਾ ਸੂਟ, ਆ ਵੀ ਲੈ ਜਾਓ, ਲੁੱਟ ਲਓ ਮੇਲੇ।
ਦੇਖੋ ਜੀ, ਦੇਖੋ ਜੀ, ਹੈਂਡ ਵਰਕ ਹੋਇਆ, ਨੈਚੁਰਲ ਕਰੇਬ ਦੇ ਬੇਸ ਹੈ, ਬਾਟਮ ਬਾਜੂ ਬਣਿਆ, ਦੁਪੱਟਿਆਂ ਦੇ ਵਰਕ ਹੈ। ਇਹਨਾਂ ਦਾ ਰੇਟ ਬਾਜ਼ਾਰ 'ਚ ਰੇਲਾ ਬਣਾ ਬਣਾ ਦਿੰਦੇ 3-3000 ਦਾ, ਇੱਥੇ 1500 ਰੁਪਏ ਦਾ ਇੱਕ ਦੇਣਾ ਜੀ, 1500 ਦਾ।
ਆਹ ਦੇਖੋ, ਸੂਟ ਕਹਿੰਦਾ ਮੈਂ ਸੋਹਣਾ ਆ, ਉਹ ਦੁਪੱਟਾ ਕਹਿੰਦਾ ਮੈਂ ਸੋਹਣਾ ਆ, ਸੋਹਣੇ ਦੋਨੇ ਬਹੁਤ ਆ, ਜਿਹੜਾ ਪਾਲੂ ਉਹ ਉਦੋਂ ਵੱਧ ਸੋਹਣਾ ਆ। 5000 ਵਾਲਾ ਸੂਟ 1800 ਰੁਪਏ ਦਾ ਕਰਤਾ, ਲੈ ਜਾਓ। ਆ ਵੀ ਲੈ ਜਾਓ 1800 ਰੁਪਏ ਦੇ ਵਿੱਚ, ਕੋਈ 1500, 1600, 1700, 1800। ਆਹ ਦੇਖੋ ਕਿੰਨਾ ਹੈਵੀ ਚੀਜ਼ ਆ, 4000 ਰੁਪਈਆ ਬਾਜ਼ਾਰ ਦਾ ਰੇਟ, ਸਾਡੇ ਕੋਲ ਲੈ ਜਾਓ 2200 ਰੁਪਏ ਚ। ਫਰਕ ਦੇਖੀ ਜਾਓ ਕਿੰਨਾ ਕਿੰਨਾ ਸਾਡਾ। ਆ ਵੀ ਚੈੱਕ ਕਰ ਲਓ, ਹੈਵੀ ਦੁਪੱਟੇ, ਹੈਵੀ ਸੂਟ, ਰੇਟ ਕਿੰਨੇ ਆ? ਰੇਟ 2200, 2300, 2500, ਇੰਨੀਆਂ ਕੁ ਰੇਂਜਾਂ 'ਚ ਦੇ ਦੇਣੇ ਆ।
ਦੇਖੋ ਜੀ, ਬਹੁਤ ਵਿਆਹ ਤੁਸੀਂ ਦੇਖੇ ਆ, ਬਹੁਤ ਵਿਆਹਾਂ ਤੁਸੀਂ ਗਏ ਹੋ, ਬਹੁਤ ਵਿਆਹ ਭੈਣ ਭਰਾਵਾਂ ਦੇ ਤੁਸੀਂ ਕੀਤੇ ਆ, ਪਰ ਇਸ ਵਾਰ ਫਰਕ ਇਹ ਹੋਣਾ ਵਾ, ਤੁਹਾਡੇ ਕਿਸੇ ਵਿਆਹ 'ਚ ਲੁੱਟ ਨਹੀਂ ਹੋਣੀ, ਕਿਸੇ ਦਾਜਵਰੀ ਦੇ ਵਿੱਚ ਤੁਹਾਡੇ ਨਾਲ ਲੁੱਟ ਹੋਣ ਨਹੀਂ ਦੇਣੀ। ਮਾਤੂ ਸ਼੍ਰੀ ਦਸਤਾਰ ਅੰਕਲ ਓਮ ਆ ਕੰਧ ਬਣ ਕੇ ਖੜ ਗਿਆ ਬਾਘੇ ਪੁਰਾਣੇ। ਕਹਿੰਦੇ ਰੇਟਾਂ 'ਚ ਅੱਧੋ ਅੱਧ ਫਾਇਦੇ, ਅੱਧੋ ਅੱਧ ਫਾਇਦੇ, ਅੱਧੋ ਅੱਧ ਫਾਇਦੇ। ਉਹ ਵੇਖੋ
ਆਹ ਦੇਖੋ ਜੀ, ਚਮ ਚਮ ਕਰਦਾ, ਲਿਸ਼ਕੋਰੇ ਮਾਰਦਾ ਸੂਟ, ਦੁਪੱਟਾ ਉਦੋਂ ਜ਼ਿਆਦਾ ਸੋਹਣਾ। ਐਦਾਂ ਦੀਆਂ ਚੀਜ਼ਾਂ ਕੁੜੀਆਂ ਲੱਭਦੀਆਂ ਫਿਰਦੀਆਂ, ਪਰ ਉਹਨਾਂ ਨੂੰ ਮਿਲਦੇ ਹੀ ਨਹੀਂ, ਕਿਉਂਕਿ ਦੁਕਾਨਦਾਰਾਂ ਨੇ ਹਜੇ 10ਵੇਂ ਮਹੀਨੇ ਜਾ ਕੇ ਲਿਆਉਣੇ ਕੱਪੜੇ। ਕਹਿਣਾ ਜੀ ਸੀਜ਼ਨ 'ਚ ਲਿਆਵਾਂਗੇ ਭਾਰੇ ਭਾਰੇ ਸੂਟ, ਪਰ ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ ਭਾਰੇ ਭਾਰੇ ਸੂਟਾਂ ਤੇ ਵੀ ਸੇਲ ਲਾਤੀ ਆ। ਛੇਤੀ ਛੇਤੀ ਆ ਜਾਓ, ਹੋਰ ਪਾਸੇ ਜਾਓ ਨਾ। ਵਾਅਦਾ ਵੀ ਕਰਦੇ ਆ, ਚੈਲੰਜ ਵੀ ਕਰਦੇ ਆ, ਜਿੰਨਾ ਸਸਤਾ ਕੱਪੜਾ ਅਸੀਂ ਤੁਹਾਨੂੰ ਦੇ ਦੇਣਾ, ਹੋਰ ਕਿਤੋਂ ਮਿਲਣਾ ਨਹੀਂ। ਹੁਣ ਆਹ ਦੇਖੋ ਤਾਂ ਐਦਾਂ ਦੀ ਡਿਜ਼ਾਈਨਿੰਗ ਮਿਲ ਜੂ ਕਿਤੋਂ?
ਰੇਟ ਸਾਡੇ ਜਿੰਨਾ ਕੋਈ ਦੇ ਦੂ, ਨਹੀਂ ਦੇ ਹੋਣਾ ਕਿਸੇ ਤੋਂ। ਇਸ ਲਈ ਬਾਰ-ਬਾਰ ਕਹਿ ਰਹੇ ਆ, ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ ਮੋਗਾ ਰੋਡ ਤੇ ਸੇਲ ਲੱਗੀ ਆ। ਸੇਲ 5 ਦਿਨ ਦੀ ਹੈਗੀ ਆ। 35-3500 ਰੁਪਏ ਦੇ ਵਿੱਚ ਇਦਾਂ ਦੇ ਸੂਟ ਦੇ ਦੇਣੇ ਆ, 35-3500 ਰੁਪਏ ਦੇ ਵਿੱਚ।
ਦੇਖੋ ਭਾਜੀ, ਸਿੱਧੀ ਜੀ ਗੱਲ ਆ, ਨਾ ਤਾਂ ਇਹ ਕੋਈ ਲਾਟ ਹੈਗਾ, ਨਾ ਹੀ ਅਸੀਂ ਕਿਸੇ ਦੁਕਾਨ ਬੰਦ ਹੋਈ ਉੱਥੋਂ ਮਾਲ ਚੱਕਿਆ। ਮਾਤੂ ਸ਼੍ਰੀ ਦਸਤਾਰ ਫਰੈਸ਼ ਸੌਦੇ ਲੈ ਕੇ ਆਉਂਦਾ। ਆਹ ਚੈੱਕ ਕਰੋ ਜੀ, ਆਹ ਆ ਗਿਆ ਸੂਟ, ਰਾਣੀਆਂ ਮਹਾਰਾਣੀਆਂ ਦਾ ਸੂਟ। ਬਾਜ਼ਾਰ 'ਚ ਕੋਈ ਦਿੰਦਾ 10,000, ਕੋਈ 15,000, ਅਸੀਂ 5000 ਰੁਪਏ 'ਚ ਦੇ ਦੇਣਾ, ਜਿਹੜੇ ਅੱਧੋ ਅੱਧ ਸੂਟਾਂ ਦੇ ਰੇਟਾਂ ਦੇ ਫਰਕ ਆਉਣਗੇ। ਆਹ ਚੈੱਕ ਕਰੀ ਚੱਲੋ designer ਸੂਟ। ਹਾਂਜੀ, ਤੁਸੀਂ ਨਿਊਜ਼ੀਲੈਂਡ, ਅਮਰੀਕਾ, ਕੈਨੇਡਾ ਦੂਰੋਂ ਹੋ, NRI ਵੀਰ ਸਾਡੀ ਵੀਡੀਓ ਦੇਖ ਰਹੇ ਆ, ਸਿਰਫ 2 ਦਿਨ ਦਾ ਟਾਈਮ, 2 ਦਿਨ ਦਾ ਟਾਈਮ ਕੱਢ ਕੇ ਬਾਘੇ ਪੁਰਾਣੇ ਆ ਜਾਓ, ਵੱਡੇ ਵੱਡੇ ਫਾਇਦੇ ਹੋਣਗੇ। ਤੁਹਾਡੇ ਚਾਚੇ ਦੇ ਮੁੰਡੇ ਦਾ ਵਿਆਹ।
ਚਲੋ ਜੀ, ਆਹ ਵੀ ਚੈੱਕ ਕਰ ਲਓ। ਇਹ ਬਾਜ਼ਾਰ ਦੇ ਵਿੱਚ ਰੇਟ ਹੈਗਾ 15,000 ਰੁਪਈਆ, ਸਾਡਾ ਰੇਟ ਹੈਗਾ 5500 ਰੁਪਈਆ। 15,000 ਵਾਲਾ ਸੂਟ 5500 ਚ ਲੈ ਜਾਓ। ਦੇਖੋ, 100 ਰੁਪਏ ਤੋਂ ਲੈ ਕੇ 5000, 8000 ਵਾਲੇ ਭਾਰੇ ਭਾਰੇ ਸੂਟਾਂ ਦੇ ਵਿੱਚ ਵੀ ਅਸੀਂ ਬਹੁਤ ਫਰਕ ਪਾਤਾ। ਚਾਹੇ ਬਲੈਕ ਕਲਰ ਲੈ ਲਓ, ਚਾਹੇ ਬਲੂ ਕਲਰ ਲੈ ਲਓ, ਚੀਜ਼ਾਂ ਟੌਪ ਦੀਆਂ ਆ। ਜਿਹਨੇ ਲੈਣਾ ਦਾਜ ਦਾ ਕੱਪੜਾ, ਆਹ ਦੇਖੋ ਕੁੜੀਆਂ ਦੇ ਲਈ, ਪਹਿਲੇ ਦਿਨ ਪਾਓ ਰੈੱਡ ਸੂਟ, ਦੂਜੇ ਦਿਨ ਪਾਓ ਮਹਿਰੂਨ ਸੂਟ, ਤੀਜੇ ਦਿਨ ਪਾਓ ਆਹ। ਪਿੰਡ ਦੇ ਵਿੱਚ ਕਹਿਣਾ, ਦੇਖ ਬਈ ਲੰਬੜਾਂ ਦੀ ਨੂੰਹ ਨੇ ਬਾਹਲੀ ਟੌਰ ਕੱਢੀ ਆ। ਸਾਰਿਆਂ ਨੇ ਕਹਿਣਾ 15-15 ਹਜ਼ਾਰ ਦੇ ਸੂਟ ਪਾਏ ਆ ਕੁੜੀ ਨੇ, ਪਰ ਹੁਣ ਇਹ ਕੋਈ 5000 ਦਾ, ਕੋਈ 6000 ਦਾ, ਕੋਈ 7000 ਦਾ।
ਦੇਖੋ, ਸਹੀ ਗੱਲ ਆ ਤੁਹਾਡੀ ਭਾਜੀ ਗੱਲ, ਚੀਜ਼ਾਂ ਵਧੀਆ, ਰੇਟ ਘੱਟ ਆ, ਤੇ ਕਿਉਂ ਨਾ ਇਸ ਵਾਰ ਜੇ ਕਿਸੇ ਦੇ ਵਿਆਹ ਤੇ ਜਾਣਾ, ਸੂਟ ਪਾਏ ਹੁਣ ਜਮਾਂ ਨਵੇਂ, ਤੇ ਨਾਲੇ ਜੇ ਕਿਸੇ ਨੂੰ ਸੂਟ ਗਿਫਟ ਦਿੱਤਾ ਹੋਵੇ, ਉਹ ਵੀ ਯਾਦ ਕਰੇ ਵੀ ਮੈਨੂੰ ਸੂਟ ਬਹੁਤ ਸੋਹਣਾ ਦਿੱਤਾ ਵਾ। ਦੇਖੋ, ਦਾਜਵਰੀ ਦਾ ਕੱਪੜਾ ਲੈਣਾ ਤੁਸੀਂ, ਆਹ ਸੂਟ ਚੈੱਕ ਕਰ ਲਓ ਜੀ, ਵਿਆਹ ਵਾਲੀ ਕੁੜੀ ਦਾ ਸੂਟ ਹੈ। ਦੁਪੱਟਾ ਦੇਖੋ ਕਿੰਨਾ ਹੈਵੀ ਆ। ਸੂਟ ਤਾਂ ਸੋਹਣਾ ਹੈਗਾ ਹੀ ਹੈਗਾ, ਪਰ ਦੁਪੱਟਾ ਬਾ ਕਮਾਲ ਆ, ਬਾ ਕਮਾਲ ਭਾਜੀ।
ਦੇਖੋ ਜੀ, ਟੌਪ ਟੌਪ ਦੀਆਂ ਚੀਜ਼ਾਂ, ਜਲਦੀ ਜਲਦੀ ਆ ਜਾਓ। ਰੈੱਡ ਸੂਟ, ਰੈੱਡ ਸੂਟ ਦੇ ਵਿੱਚ ਲੁੱਟ ਬਹੁਤ ਹੁੰਦੀ। ਤੁਸੀਂ ਹੁਣ ਦੇਖੋ ਸਾਡੇ ਕੋਲ ਰੈੱਡ ਸੂਟ ਦੇ ਵਿੱਚ ਡਿਜ਼ਾਈਨ ਕਿੰਨੇ ਆ। ਨੰਬਰ 1 ਡਿਜ਼ਾਈਨ ਆਹ ਆ ਸਾਡੇ ਕੋਲ, ਨੰਬਰ 2 ਡਿਜ਼ਾਈਨ ਤੁਸੀਂ ਆਹ ਦੇਖ ਲਓ। ਐਦਾਂ ਨਹੀਂ ਬਾਕੀ ਦੁਕਾਨਦਾਰਾਂ ਵਾਂਗੂ ਸਿਰਫ ਇੱਕ ਜਾਂ ਦੋ ਡਿਜ਼ਾਈਨ ਲੈ ਕੇ ਬੈਠੇ ਆ। ਇੱਥੇ ਤੁਹਾਨੂੰ 1000 ਰੁਪਏ ਦਾ ਰੈੱਡ ਸੂਟ ਵੀ ਮਿਲ ਜਾਣਾ ਸਾਡੇ ਕੋਲ। ਇੱਥੇ ਤੁਹਾਨੂੰ 10,000 ਤੋਂ ਲੈ ਕੇ 25,000 ਤੱਕ ਦਾ ਸੂਟ ਵੀ ਮਿਲ ਜਾਣਾ ਰੈੱਡ ਦੇ ਵਿੱਚ। ਮਤਲਬ ਜਿੱਦਾਂ ਦੀ ਤੁਹਾਡੀ ਚੁਆਇਸ ਹੋਊਗੀ, ਤੁਹਾਨੂੰ ਮਿਲ ਜੂ। ਲਹਿੰਗਿਆਂ ਨਾਲੋਂ ਭਾਰੇ ਭਾਰੇ ਅਸੀਂ ਰੈੱਡ ਸੂਟ ਤੁਹਾਨੂੰ ਦਿਖਾ ਦਿੱਤੇ ਹੈਗੇ ਆ। ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਸਾਡੇ ਕੋਲ ਬਹੁਤ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਆਹ ਦੇਖੋ ਚੀਜ਼ਾਂ ਦੇਖੋ, ਸੂਟਾਂ ਦੀ ਚਮਕ ਦੇਖੋ, ਸੂਟਾਂ ਦੀ ਸਫਾਈ ਦੇਖੋ, ਸੂਟਾਂ ਤੇ ਹੋਇਆ ਵਰਕ ਦੇਖੋ, ਨਾਲ ਤੁਸੀਂ ਦੁਪੱਟੇ ਦੇਖੋ। ਜੇ ਤੁਸੀਂ ਫਾਇਦਾ ਕਰਾਉਣਾ ਆ, ਜੇ ਥੋੜੇ ਪੈਸਿਆਂ 'ਚ ਵਧੀਆ ਤੁਸੀਂ ਆਪਣੀ ਜਿਹੜੀ ਦਾਜਵਰੀ ਬਣਾਉਣੀ ਆ, ਤੇ ਛੇਤੀ ਛੇਤੀ ਆ ਜਾਓ, ਵੱਡੇ ਫਾਇਦੇ ਹੋਣੇ ਆ। ਆਹ ਦੇਖੋ, ਲੋਕਾਂ ਕੋਲ ਇਦਾਂ ਦੇ ਸੂਟ ਹੁੰਦੇ ਹੀ ਨਹੀਂ ਹੈਗੇ। ਜੇ ਹੋਊਗੇ ਕੋਈ 40,000, ਕੋਈ 35,000, ਇਦਾਂ ਰੇਟ ਦੱਸਦਾ, ਪਰ ਇੱਥੇ ਜਦ ਤੁਸੀਂ ਆਉਣਾ ਤੁਹਾਡੀ ਰੂਹ ਖੁਸ਼ ਹੋ ਜਾਣੀ ਆ। ਛੇਤੀ ਪਹੁੰਚ ਜਾਓ। ਆਉਣਾ ਕਿੱਥੇ ਆ ਤੁਸੀਂ? ਮਾਤੂ ਸ਼੍ਰੀ ਦਸਤਾਰ, ਬਾਘਾ ਪੁਰਾਣਾ, ਮੋਗਾ ਰੋਡ ਤੇ।
ਦੇਖੋ ਭਾਜੀ, ਸੂਟਾਂ ਦੇ ਨਾਲ ਲਹਿੰਗੇ, ਸ਼ਰਾਰੇ, ਗਰਾਰੇ ਸਾਰਾ ਕੁਝ ਹੀ ਮਿਲ ਜਾਂਦਾ ਹੈ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕੇਟਾਂ ਉਹ ਵੀ ਇੱਥੋਂ ਮਿਲ ਜਾਂਦੀਆਂ। ਕੋਟ ਪੈਂਟ 2995 2 ਪੀਸ, 3760 3 ਪੀਸ, ਅਸੀਂ ਭਾਰੇ ਫਾਇਦੇ ਕਰਨੇ ਆ। 15 15 20 20 ਹਜ਼ਾਰ ਵਾਲੀ ਸ਼ੇਰਵਾਨੀ ਰੈਂਟ ਤੇ ਮਿਲਦੀ ਹੈ, 6000 6500 'ਚ ਸ਼ੇਰਵਾਨੀ ਰੈਡੀ ਕਰਕੇ ਲੈ ਜਾਓ। ਦੇਖੋ ਜੀ, ਚਾਹੇ ਵਿਆਹ ਮੁੰਡੇ ਦਾ, ਚਾਹੇ ਵਿਆਹ ਕੁੜੀ ਦਾ, ਚਾਹੇ ਤੁਸੀਂ ਬਰਾਤੀ ਹੋ, ਚਾਹੇ ਤੁਸੀਂ ਪ੍ਰਾਹੁਣੇ ਹੋ, ਜਿਹੜੇ ਵੀ ਹੋ ਰਿਸ਼ਤੇਦਾਰ, ਸਾਰੇ ਹੀ ਆ ਜਾਓ ਬਾਘੇ ਪੁਰਾਣੇ। ਵੱਡਾ ਪੈਕੇਜ ਦੇ ਦਾਂਗੇ, ਘੱਟ ਪੈਸਿਆਂ ਦੇ ਵਿੱਚ ਝੋਲੇ ਭਰ ਭਰ ਤੋਰ ਦਾਂਗੇ, ਭਰ ਭਰ ਤੋਰ ਦਾਂਗੇ।
ਸੋ ਛੇਤੀ ਆ ਜਾਓ, ਕੋਈ ਜਾਣਕਾਰੀ ਲੈਣੀ ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਪ੍ਰਵੀਨ ਬੋਬੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।